Jhinda ਸਾਹਿਬ, ਤੁਹਾਡੇ ਤੋਂ ਜਾਨਣਾ ਚਾਹਾਂਗੇ, ਹੰਗਾਮੀ ਮੀਟਿੰਗ ਜਿਸ ਤਰ੍ਹਾਂ ਇੱਕਦਮ ਸੱਦੀ ਗਈ ਹੈ, ਕੀ ਏਜੰਡਾ ਰਹੇਗਾ ਤੁਹਾਡਾ ਅੱਜ ਦਾ, ਕੀ ਰਣਨੀਤੀ ਅਪਣਾਈ ਜਾ ਸਕਦੀ ਹੈ ਅੱਗੇ?
ਅੱਛਾ ਜੀ, ਕੱਲ੍ਹ akal takht ਸਾਹਿਬ ਦੇ ਫੈਸਲੇ ਤੋਂ ਬਾਅਦ ਸੰਗਤ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ।
ਹੂੰ
ਇਸ ਕਰਕੇ ਸੰਗਤ ਦੀ ਰਾਏ ਜਾਣਨ ਲਈ ਹੰਗਾਮੀ ਮੀਟਿੰਗ ਬੁਲਾਉਣੀ ਪਈ ਹੈ, ਜੋ ਅੱਜ ਗਿਆਰਾਂ ਵਜੇ kurukshetra ਵਿੱਚ ਸ਼ੁਰੂ ਹੋ ਗਈ ਹੈ ਤੇ ਉਹ ਉਹ ਅੱਜ ਫੈਸਲਾ ਸੰਗਤ ਦੇ ਕੋਲੋਂ ਹੀ ਸਾਰੇ ਵਿਚਾਰ ਜਾਣਨ ਤੋਂ ਬਾਅਦ ਕੀਤਾ ਜਾਏਗਾ ਤੇ ਅਤੇ ਸੰਗਤ ਸਾਰੀ ਸੰਗਤ ਦੀ ਇਹਦੇ ਵਿੱਚ ਰਾਏ ਲਈ ਜਾ ਰਹੀ ਹੈ।
ਜੀ ਜੀ ਝੀਂਡਾ ਸਾਹਿਬ, ਤੁਹਾਡੇ ਵੱਲੋਂ ਇਹ ਕਹਿਣਾ ਕਿ ਲਿਖਤੀ ਦੇ ਵਿੱਚ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਹਾਸਿਲ ਹੋਈ ਕਿ ਪੰਥ ਵਿੱਚੋਂ ਛੇਕ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਅੱਗੇ ਤੁਸੀਂ ਕੀ ਰਸਤਾ ਅਪਣਾ ਸਕਦੇ ਹੋ? ਜੇ ਸੰਗਤਾਂ ਤੁਹਾਨੂੰ ਹਮਾਇਤ ਦਿੰਦੀਆਂ ਨੇ ਤਾਂ ਤੁਸੀਂ ਕਮੇਟੀ ਬਣਾਓਗੇ ਜਾਂ ਸ਼੍ਰੀ akal takht ਸਾਹਿਬ ਪਹੁੰਚੋਗੇ?
ਇਸ ਤਰ੍ਹਾਂ ਇਹ ਸੰਗਤ ਦੇ ਵਿਚਾਰ ਸੁਣਨ ਤੋਂ ਬਾਅਦ ਹੀ ਇਹ ਰਾਏ ਮਸ਼ਵਰਾ ਕੀਤਾ ਜਾਏਗਾ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਨਾ ਤਾਂ ਸਾਨੂੰ akal takht ਸਾਹਿਬ ਨੇ ਪਹਿਲਾਂ ਬੁਲਾਇਆ ਹੈ ਅਤੇ ਨਾ ਹੀ ਕੋਈ ਫੈਸਲੇ ਦੀ ਜਾਣਕਾਰੀ ਸਾਡੇ ਤੱਕ ਅਜੇ ਤੱਕ ਪਹੁੰਚਾਈ ਗਈ ਹੈ। ਕੇਵਲ ਤੇ ਕੇਵਲ ਇਹ ਸਾਨੂੰ ਮੀਡੀਆ ਰਾਹੀਂ ਇਹ ਪਤਾ ਚੱਲਿਆ ਕਿ ਸਾਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ ਹੈ।
ਜੀ ਝੀਂਡਾ ਸਾਹਿਬ, ਇਸ ਤੋਂ ਇਲਾਵਾ ਜੋ ਫੈਸਲਾ ਸ਼੍ਰੀ akal takht ਸਾਹਿਬ ਦੇ ਵੱਲੋਂ ਆਇਆ, ਤੁਸੀਂ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸ ਤਰ੍ਹਾਂ ਜੀ ਫੈਸਲਾ ਹਾਲੀ ਲਿਖਤ ਰੂਪ ਵਿੱਚ ਸਾਨੂੰ ਮਿਲਿਆ ਨਹੀਂ, ਬਸ ਮੀਡੀਆ ਰਾਹੀਂ ਪਤਾ ਚੱਲਾ ਹੈ।
ਹੂੰ
ਤੇ ਜਿੰਨਾ ਚਿਰ ਉਹ ਫੈਸਲੇ ਦੀ ਕੀ ਵਰਡਿੰਗ ਉਹਨਾਂ ਯੂਜ਼ ਕੀਤੀ ਹੈ, ਕਿਸ ਤਰ੍ਹਾਂ ਫੈਸਲਾ ਉਹਨਾਂ ਲਿਖਿਆ, ਉਹਦੀ ਕਾਪੀ ਉਹਨਾਂ ਨੂੰ ਭੇਜਣੀ ਸਾਨੂੰ ਬਣਦਾ ਹੀ ਸੀ, ਪਰ ਅਜੇ ਤੱਕ ਸਾਨੂੰ ਕੋਈ ਫੈਸਲੇ ਦੀ ਕਾਪੀ ਨਹੀਂ ਮਿਲੀ ਜਿਹਦੇ ਉੱਤੇ ਅਸੀਂ ਉਸ ਬਾਰੇ ਪ੍ਰਤੀਕਿਰਿਆ ਹਾਲੀ ਤਾਂ ਮੀਡੀਆ ਰਾਹੀਂ ਸੁਣ ਕੇ ਮੀਟਿੰਗ ਕਾਲ ਕੀਤਾ ਗਿਆ ਹੈ ਅਤੇ ਸੰਗਤ ਦੀ ਇਸ ਫੈਸਲੇ ਉੱਤੇ ਜੋ ਮੀਡੀਆ ਰਾਹੀਂ ਸੰਗਤ ਨੂੰ ਸਾਨੂੰ ਪਤਾ ਲੱਗਾ ਹੈ ਉਹਦੇ ਬਾਰੇ ਹੀ ਵਿਚਾਰ ਕੀਤੀ ਜਾਏਗੀ।
ਹੂੰ।
ਜਿਸ ਤਰ੍ਹਾਂ ਸਾਰੀ ਸੰਗਤ ਆਦੇਸ਼ ਕਰੇਗੀ ਉਸ ਆਦੇਸ਼ ਦਾ ਪਾਲਣਾ ਸਾਡਾ ਫਰਜ਼ ਬਣਦਾ ਕਰੇ।